ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੀ ਰਾਗ ਦਾ ਇੱਕ ਅਗਲਾ ਸ਼ਬਦ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਸ ਨੂੰ ਦੁਨੀਆ ਦੇ ਵਿੱਚ ਬਹੁਤ ਸੁਣਾਇਆ ਜਾਂਦਾ ਹੈ, ਮੰਨਿਆ ਜਾਂਦਾ ਹੈ ਤੇ ਬੋਲਿਆ ਵੀ ਜਾਂਦਾ ਹੈ ਕਿ ਲੇਖ ਕੀ ਹੁੰਦੇ ਨੇ, ਭਾਗ ਕੀ ਹੁੰਦੇ ਨੇ, ਲੇਖ ਭਾਗ ਕਿਵੇਂ ਬਣਦੇ ਨੇ ਜਾਂ ਕਿਸਮਤ ਨੂੰ ਇਹਦੇ ਨਾਲ ਜੋੜ ਕੇ ਵੇਖਿਆ ਜਾਂਦਾ ਏ, ਉਹ ਸਾਰੀਆਂ ਗੱਲਾਂ ਆਪਾਂ ਇਸ ਸ਼ਬਦ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਵੀ ਕਿਸੇ ਸ਼ਬਦ ਨੂੰ ਸਮਝਣਾ ਹੋਵੇ ਤਾਂ ਉਹਦਾ ਓਵਰਆਲ ਅਰਥ ਸਾਨੂੰ ਪਤਾ ਹੋਣਾ ਚਾਹੀਦਾ ਏ, ਨਹੀਂ ਤੇ ਉਹਦੇ ਅਰਥ ਗਲਤ ਹੋ ਜਾਂਦੇ ਨੇ। ਪਹਿਲੀਆਂ ਪੰਕਤੀਆਂ ਨੇ ਅੱਜ ਦੇ ਸ਼ਬਦ ਦੀਆਂ: ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਗੁਰੂ ਪਾਤਸ਼ਾਹ ਕਹਿੰਦੇ ਆਪਣੇ ਜੀਵਨ ਦੇ ਵਿੱਚੋਂ ਜਿਹੜਾ ਮੋਹ ਹੈ ਉਹਨੂੰ ਕਹਿੰਦੇ ਜਾਲ ਘਸਾ ਕੇ ਉਹਨੂੰ ਆਪਣੇ ਜੀਵਨ ਦੇ ਵਿੱਚੋਂ ਬਿਲਕੁਲ ਖਤਮ ਕਰ ਦੇ। ਜਿਹੜਾ ਮੋਹ ਜਦੋਂ ਖਤਮ ਹੋ ਜਾਊਗਾ ਤਾਂ ਮੋਹ ਦਾ ਅਰਥ ਕੀ ਹੁੰਦਾ ਹੈ, ਥੋੜ੍ਹਾ ਜਿਹਾ ਪਹਿਲਾਂ ਤਾਂ ਇੱਥੇ ਇਹ ਸਮਝ ਲਈਏ। ਮੋਹ ਦਾ ਅਰਥ ਹੈ ਮਨੁੱਖ ਜਦੋਂ ਕਿਸੇ ਰਿਸ਼ਤੇ ਨਾਤੇ ਦੇ ਨਾਲ, ਕਿਸੇ ਪਦਾਰਥ ਦੇ ਨਾਲ, ਕਿਸੇ ਚੀਜ਼ ਦੇ ਨਾਲ ਪਕੜ ਇੱਕ ਪੈਦਾ ਕਰ ਲੈਂਦਾ ਹੈ ਕਿ ਮੈਂ ਇਸ ਵਸਤੂ ਤੋਂ ਬਿਨਾਂ ਜਾਂ ਮੈਂ ਇਸ ਚੀਜ਼ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਂ ਤੇ ਮਰ ਜਾਵਾਂਗਾ, ਮੈਂ ਤੇ ਖਤਮ ਹੋ ਜਾਵਾਂਗਾ, ਇਹੋ ਹੀ ਮੇਰੀ ਜ਼ਿੰਦਗੀ ਹੈ, ਇਹਦੇ ਬਿਨਾਂ ਮੇਰਾ ਸਭ ਕੁਝ ਖਤਮ ਹੈ, ਤਾਂ ਉਹ ਹੋ ਜਾਂਦਾ ਹੈ ਮੋਹ। ਤੇ ਪਿਆਰ ਦੀ ਉਦਾਹਰਨ ਜੇ ਥੋੜ੍ਹੀ ਜਿਹੀ ਲੈ ਲਈਏ ਤਾਂ ਉਹ ਹੁੰਦਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਭਾਵੇਂ ਅਨੰਦਪੁਰ ਸਾਹਿਬ ਦਾ ਆਪਣਾ ਘਰ ਗੁਰਦੁਆਰਾ ਵੀ ਹੈ, ਆਪਣੇ ਚਾਰ ਸਾਹਿਬਜ਼ਾਦੇ ਵੀ ਨੇ, ਪਿਆਰੇ ਗੁਰਸਿੱਖ ਵੀ ਨੇ। ਇੱਕ ਸਮਾਂ ਆਇਆ ਜਦੋਂ ਉਹ ਸਾਰੇ ਕੋਲ ਨਹੀਂ, ਅੱਖਾਂ ਦੇ ਸਾਹਮਣੇ ਕੁਰਬਾਨ ਕੀਤੇ, ਤਾਂ ਉਹ ਪਿਆਰ ਹੈ। ਪਿਆਰ ਦੇ ਵਿੱਚ ਆਜ਼ਾਦੀ ਹੁੰਦੀ ਹੈ, ਮੋਹ ਦੇ ਵਿੱਚ ਪਕੜ ਬਣਾਉਂਦਾ ਹੈ ਇਨਸਾਨ ਕਿ ਕੋਈ ਇਨਸਾਨ, ਕੋਈ ਵਸਤੂ ਮੇਰੇ ਕੋਲ ਹੀ ਰਹਿਣੀ ਚਾਹੀਦੀ ਹੈ। ਮਨੁੱਖ ਜ਼ਬਰਦਸਤੀ ਵੀ ਕਰਦਾ ਹੈ, ਉੱਥੇ ਰੋਣਾ ਧੋਣਾ ਵੀ ਕਰਦਾ ਹੈ, ਪਰ ਪਿਆਰ ਦੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਫਿਰ ਮੋਹ ਨੂੰ ਆਪਣੇ ਜੀਵਨ ਦੇ ਵਿੱਚੋਂ ਸਾੜ ਕੇ ਆਪਣੀ ਮੱਤ ਨੂੰ ਕਾਗਜ਼ ਬਣਾ, ਤੇ ਮੱਤ ਨੂੰ ਜਦੋਂ ਤੂੰ ਕਾਗਜ਼ ਬਣਾ ਲਏਗਾ ਤਾਂ ਕਹਿੰਦੇ ਮੱਤ ਕਾਗਦ ਕਰ ਸਾਰ। ਕਰ ਦਾ ਅਰਥ ਹੁੰਦਾ ਹੈ ਹੱਥ। ਹੱਥਾਂ ਨੂੰ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦਾ ਆਧਾਰ, ਆਸਰਾ ਬਣਾ। ਜਦੋਂ ਆਸਰਾ ਇੱਦਾਂ ਬਣਾਏਗਾ, ਅੱਗੇ ਫਿਰ ਕੀ ਕਰਨਾ? ਕਹਿੰਦੇ ਭਾਉ ਕਲਮ, ਪਿਆਰ ਨੂੰ ਕਲਮ ਬਣਾ ਲਈ, ਕਰ ਚਿੱਤ ਲਿਖਾਰੀ, ਤੇ ਕਹਿੰਦੇ ਚਿੱਤ ਨੂੰ ਲਿਖਾਰੀ ਬਣਾਉਣਾ ਹੈ। ਫਿਰ ਅੱਗੇ ਕੀ ਕਰਨਾ ਹੈ? ਗੁਰ ਪੁੱਛ ਲਿਖ ਵਿਚਾਰ। ਫਿਰ ਮਨ ਦੇ ਵਿਚਾਰ ਨੇ ਜਿਹੜੇ, ਜਦੋਂ ਮਨ ਲਿਖਾਰੀ, ਚਿੱਤ ਲਿਖਾਰੀ ਬਣ ਗਿਆ, ਮਨ ਲਿਖਾਰੀ ਬਣਾ ਦਿੱਤਾ, ਤਾਂ ਆਪਣੇ ਮਨ ਦੇ ਅਨੁਸਾਰ ਫਿਰ ਕਰਮ ਨਹੀਂ ਲਿਖਣੇ, ਆਪਣੇ ਮਨ ਦੇ ਅਨੁਸਾਰ ਲੇਖ ਭਾਗ ਨਹੀਂ ਲਿਖਣੇ। ਗੁਰ ਪੁੱਛ ਲਿਖ ਵਿਚਾਰ, ਗੁਰੂ ਨੂੰ ਪੁੱਛ ਕੇ ਸੋਹਣੇ ਸੋਹਣੇ ਵਿਚਾਰ, ਲੇਖ ਭਾਗ ਆਪਣੇ ਬਣਾਉਣੇ ਨੇ, ਲਿਖਣੇ ਨੇ। ਜਿਵੇਂ ਬਾਬਾ ਫਰੀਦ ਜੀ ਇੱਕ ਸ਼ਲੋਕ ਦੇ ਵਿੱਚ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਕਹਿੰਦੇ ਫਰੀਦਾ, ਜੇ ਤੂੰ ਅਕਲਮੰਦ ਹੈ ਤਾਂ ਫਿਰ ਕਾਲੇ ਲੇਖ ਨਾ ਲਿਖ। ਹੁਣ ਇੱਥੇ ਇੱਕ ਕੁਐਸਚਨ ਪੈਦਾ ਹੋ ਜਾਂਦਾ ਏ ਕਿ ਇੱਥੇ ਜੇ ਬਾਬਾ ਫਰੀਦ ਜੀ ਕਹਿ ਰਹੇ ਨੇ ਕਾਲੇ ਲੇਖ ਨਾ ਲਿਖ, ਤਾਂ ਬਹੁਤੇ ਲੋਕ ਤੇ ਇਹ ਮੰਨਦੇ ਨੇ ਕਿ ਲੇਖ ਭਾਗ ਪਹਿਲਾਂ ਹੀ ਲਿਖੇ ਹੁੰਦੇ ਨੇ, ਮੱਥੇ ਦੇ ਭਾਗ ਹੁੰਦੇ ਨੇ ਤੇ ਉਦੋਂ ਅਨੁਸਾਰ ਹੀ ਸਾਰਾ ਕੁਝ ਵਾਪਰਦਾ ਏ, ਉਹਦੇ ਅਨੁਸਾਰ ਹੀ ਸਭ ਕੁਝ ਹੁੰਦਾ ਏ। ਪਰ ਇਹ ਗੁਰਬਾਣੀ ਦੀ ਵਿਆਖਿਆ ਜੇ ਤੇ ਕੁਝ ਕੁ ਪੰਕਤੀਆਂ ਨੂੰ ਵੇਖ ਕੇ ਗੁਰਬਾਣੀ ਦੀ ਵਿਆਖਿਆ ਨੂੰ ਸਮਝੋਗੇ ਤਾਂ ਇਦਾਂ ਹੀ ਲੱਗੇਗਾ ਜਿਵੇਂ ਪਿਛਲੇ ਕੋਈ ਭਾਗ ਨੇ ਜਾਂ ਮੱਥੇ ਦੇ ਲੇਖ ਨੇ, ਤਾਂ ਉਹਦੇ ਕਰਕੇ ਇਹ ਜ਼ਿੰਦਗੀ ਦੇ ਦੁੱਖ ਸੁੱਖ ਮਿਲ ਰਹੇ ਨੇ। ਪਰ ਜੇ ਪਿਛਲੇ ਭਾਗਾਂ ਕਰਕੇ ਜਾਂ ਲੇਖਾਂ ਕਰਕੇ ਹੀ ਬੰਦਾ ਦੁੱਖ ਸੁੱਖ ਪਾਉਂਦਾ ਏ, ਤਾਂ ਇੱਕ ਗੱਲ ਮਨੁੱਖ ਇਹ ਵੀ ਕਹਿੰਦੇ ਨੇ ਜਿਹੜੀ ਕਿ ਗੁਰਬਾਣੀ ਦੀ ਪਰਿਭਾਸ਼ਾ ਨਹੀਂ ਹੈ। ਗੁਰਬਾਣੀ ਉਹ ਸਿਰਫ ਉਦਾਹਰਨ ਦੇ ਲਈ ਲਫ਼ਜ਼ ਵਰਤਿਆ ਹੈ 84 ਲੱਖ ਜੂਨ। ਜੇ ਇਹ ਵੀ ਮੰਨ ਲਈਏ ਕਿ ਚਲੋ ਮਨੁੱਖ ਨੂੰ ਜਨਮ ਮਿਲਦਾ ਹੈ ਸਾਰੀਆਂ ਜੂਨਾਂ ਭੋਗ ਕੇ, ਸਾਰੇ ਮਾੜੇ ਕਰਮਾਂ ਦੇ ਕੀਤੇ ਹੋਏ ਪਾਪ ਕਰਮ ਭੋਗ ਕੇ ਜਨਮ ਮਿਲਦਾ ਹੈ, ਫਿਰ ਤਾਂ ਪਿਛਲੇ ਸਾਰੇ ਜਨਮ ਕਰਮ ਜੋ ਕੀਤੇ ਹੀ ਮਾੜੇ ਕਰਮ ਖਤਮ ਹੋ ਗਏ, ਕਿਉਂਕਿ ਉਹ ਤੋਂ ਬਾਅਦ ਹੀ ਜਨਮ ਮਿਲਣਾ ਹੈ। ਤਾਂ ਫਿਰ ਇਸ ਜਨਮ ਦੇ ਵਿੱਚ ਤੇ ਉਹੀ ਕਰਮ, ਉਹੀ ਭਾਗ, ਉਹੀ ਲੇਖ ਰਹੇ ਜਿਹੜੇ ਇਸ ਜਨਮ ਦੇ ਵਿੱਚ ਕੀਤੇ। ਤਾਂ ਇੱਥੇ ਗੁਰੂ ਪਾਤਸ਼ਾਹ ਵੀ ਸਾਨੂੰ, ਬਾਬਾ ਫਰੀਦ ਜੀ ਵੀ ਐਵੇਂ ਸਮਝਾਉਂਦੇ ਨੇ, ਕਹਿੰਦੇ ਗੁਰੂ ਦੀ ਮੱਤ ਦੇ ਅਨੁਸਾਰ ਫਰੀਦਾ ਤੂੰ ਆਪ ਨਾ ਕਾਲੇ ਲੇਖ ਲਿਖ ਆਪਣੇ ਜੀਵਨ ਦੇ ਵਿੱਚ। ਤੇ ਜੇ ਕਹਿੰਦੇ ਥੋੜ੍ਹੀ ਜਿਹੀ ਵੀ ਅਕਲ ਹੈ ਤੈਨੂੰ ਤਾਂ ਆਪਨੜੈ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਆਪਣੇ ਹਿਰਦੇ ਦੇ ਵਿੱਚ ਨੀਵਾਂ ਸਿਰ ਕਰ ਤੇ ਵੇਖ ਤੂੰ ਕਿੰਨੇ ਭੈੜੇ ਭੈੜੇ ਕਰਮ ਕਰ ਰਿਹਾ ਹੈ ਤੇ ਲਿਖ ਰਿਹਾ ਹੈ। ਤਾਂ ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਗੁਰ ਪੁੱਛ ਲਿਖ ਵਿਚਾਰ, ਆਪਣੇ ਭਾਗ ਆਪਣੇ ਲੇਖ ਚੰਗੇ ਬਣਾ ਗੁਰੂ ਨੂੰ ਪੁੱਛ ਪੁੱਛ ਕੇ। ਤੇ ਬਹੁਤੇ ਇਨਸਾਨ ਤੇ ਇਹੀ ਮੰਨਦੇ ਨੇ ਕਿ ਲੇਖ ਭਾਗ ਕੋਈ ਅੱਗਿਓਂ ਪਿੱਛੋਂ ਲਿਖੇ ਹੁੰਦੇ ਨੇ, ਉਹਦੇ ਅਨੁਸਾਰ ਬੰਦਾ ਚੰਗਾ ਬਣ ਜਾਂਦਾ ਹੈ, ਮਾੜਾ ਬਣ ਜਾਂਦਾ ਹੈ। ਪਰ ਨਹੀਂ, ਗੁਰਬਾਣੀ ਕਹਿੰਦੀ ਤੂੰ ਸੁਣ, ਤੂੰ ਸਮਝ ਤੇ ਉਹਨੂੰ ਕਮਾ ਤੇ ਹੁਣੇ ਚੰਗਾ ਬਣ ਜਾ। ਅਗਲੇ ਪਿਛਲੇ ਦੀ ਕਿਹੜੀ ਗੱਲ ਹੈ, ਉਹ ਛੱਡ ਦੇ ਤੂੰ। ਗੁਰਬਾਣੀ ਤੇ ਰੋਜ਼ਾਨਾ ਕਹਿੰਦੀ ਹੈ ਨਾ, ਗੁਰੂ ਤੇ ਅਮਰਦਾਸ ਸਾਹਿਬ ਪਾਤਸ਼ਾਹ ਰੋਜ਼ਾਨਾ ਆਵਾਜ਼ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਗਾਓ, ਆਜੋ ਪੜ੍ਹੋ ਗੁਰਬਾਣੀ ਨੂੰ ਤੇ ਜੀਵਨ ਸੁਧਾਰੋ। ਤਾਂ ਕਹਿੰਦੇ ਗੁਰ ਪੁੱਛ ਲਿਖ ਵਿਚਾਰ, ਗੁਰੂ ਨੂੰ ਪੁੱਛ ਕੇ ਸੋਹਣੇ ਸੋਹਣੇ ਵਿਚਾਰ ਲਿਖ। ਅਗਲੀ ਪੰਕਤੀ, ਲਿਖ ਨਾਮ ਸਲਾਹ ਲਿਖ ਲਿਖ ਅੰਤ ਨਾ ਪਾਰਾਵਾਰ। ਅਕਾਲ ਪੁਰਖ ਪਰਮਾਤਮਾ ਦਾ ਨਾਮ ਲਿਖ, ਸਿਫਤ ਸਲਾਹ ਲਿਖ, ਲਿਖ ਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤਾਂ ਫਿਰ ਕਹਿੰਦੇ ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਏ ਤਿੱਥੈ ਹੋਏ ਸੱਚਾ ਨਿਸ਼ਾਨ। ਕਹਿੰਦੇ ਇਹ ਲੇਖਾ ਲਿਖਣ ਦੀ ਜਾਂਚ ਸਿੱਖ, ਜਿਹੜਾ ਸਦਾ ਤੇਰੇ ਨਾਲ ਨਿਭਦਾ ਏ, ਜਿਹੜਾ ਸਦਾ ਤੇਰੇ ਨਾਲ ਚੱਲਦਾ ਏ, ਜਿਹਨੇ ਤੇਰਾ ਕਦੇ ਵੀ ਸਾਥ ਨਹੀਂ ਛੱਡਣਾ, ਉਮਰ ਭਰ ਤੇਰੇ ਨਾਲ ਨਿਭੇਗਾ, ਔਖੇ ਸੌਖੇ ਮਾੜੇ ਸਮਿਆਂ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਤੇਰੀ ਬਾਂਹ ਫੜੇਗਾ। ਤਾਂ ਕਹਿੰਦੇ ਇਹ ਲੇਖਾ ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਹੁਣ ਲੇਖਾ ਕਿੱਥੇ ਮੰਗਿਆ ਜਾਣਾ ਏ? ਹੁਣ ਲੇਖੇ ਨੂੰ ਬਾਹਰੀ ਰੂਪ ਦੇ ਵਿੱਚ ਇਹ ਕਿਹਾ ਜਾਂਦਾ ਏ ਕਿ ਲੇਖਾ ਮਰਨ ਤੋਂ ਬਾਅਦ ਜਾਂ ਕੋਈ ਜਦੋਂ ਮੌਤ ਹੋਵੇਗੀ ਉਦੋਂ ਲੇਖਾ ਮੰਗਿਆ ਜਾਣਾ ਏ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ ਪੁਜਾਰੀ ਵਾਲੀ, ਕਿ ਜਿਵੇਂ ਪੁਜਾਰੀ ਕਹਿੰਦਾ ਏ ਮਰਨ ਤੋਂ ਬਾਅਦ ਬੰਦਾ ਜੂਨਾਂ ਦੇ ਵਿੱਚ ਪੈਂਦਾ ਏ ਜਾਂ ਫਿਰ ਉਹ ਕਈ ਤਰ੍ਹਾਂ ਦੇ ਭੂਤ ਪ੍ਰੇਤ ਆਦਿਕ ਕੁਝ ਵੀ ਬਣ ਜਾਂਦਾ ਏ, ਫਿਰ ਤੇ ਇਹ ਪੁਜਾਰੀ ਵਾਲੀ ਪਰਿਭਾਸ਼ਾ ਹੋ ਗਈ। ਪਰ ਗੁਰਬਾਣੀ ਦੀ ਵਿਆਖਿਆ ਤੇ ਇਸ ਤਰ੍ਹਾਂ ਨਹੀਂ ਹੈ ਨਾ। ਗੁਰਬਾਣੀ ਦੀ ਤੇ ਕਹਿੰਦੀ ਏ ਤੂੰ ਹੁਣੇ ਹੀ ਜੂਨਾਂ ਵਿੱਚ ਪਿਆ ਹੋਇਆ ਏ, ਜੇ ਤੂੰ ਰੱਬ ਨਾਲੋਂ ਟੁੱਟਿਆ ਹੋਇਆ ਏ, ਤੂੰ ਹੁਣੇ ਹੀ ਜਾਨਵਰ ਹੈ, ਤੂੰ ਹੁਣੇ ਹੀ ਭੂਤ ਹੈ, ਤੂੰ ਹੁਣੇ ਹੀ ਸਭ ਕੁਝ ਹੈ। ਤਾਂ ਕਹਿੰਦੇ ਜਿੱਥੇ ਲੇਖਾ ਮੰਗੀਏ। ਹੁਣ ਲੇਖਾ ਕੌਣ ਮੰਗਦਾ? ਰੋਜ਼ਾਨਾ ਅਸੀਂ ਜਿੰਨੇ ਕਰਮ ਕਰਦੇ ਹਾਂ, ਕੀ ਸਾਡੇ ਮਨ ਦੇ ਅੰਦਰ ਇੱਕ ਲੇਖਾ ਨਹੀਂ ਚੱਲਦਾ ਰਹਿੰਦਾ ਕਿ ਮਨਾ ਤੂੰ ਆਹ ਗਲਤ ਕਰ ਦਿੱਤਾ ਏ, ਚੋਰੀ ਕੀਤੀ ਏ, ਤੂੰ ਗਲਤ ਕੀਤੀ ਏ, ਤੂੰ ਕਿਸੇ ਨੂੰ ਝੂਠ ਬੋਲਿਆ ਏ, ਉਹ ਝੂਠ ਬੋਲਿਆ ਸਾਨੂੰ ਕਿੰਨਾ ਪਰੇਸ਼ਾਨ ਕਰਦਾ ਏ ਅੰਦਰ ਦੇ ਥਾਂ ਤੇ। ਕਿਸੇ ਦੇ ਨਾਲ ਕੋਈ ਬੇਈਮਾਨੀ ਕੀਤੀ ਏ, ਕੋਈ ਗਲਤ ਕਰਮ ਕੀਤਾ ਏ, ਉਹ ਕਿੰਨਾ ਸਾਨੂੰ ਤਪਾਉਂਦਾ ਏ ਜਿੰਨਾ ਸਮਾਂ ਅਸੀਂ ਉਹਨੂੰ ਸੁਧਾਰ ਨਹੀਂ ਲੈਂਦੇ ਜਾਂ ਉਹ ਗੱਲ ਨਿਬੜ ਨਹੀਂ ਜਾਂਦੀ। ਤਾਂ ਇਹ ਲੇਖਾ ਮੰਗਣਾ ਨਹੀਂ ਹੋ ਰਿਹਾ ਨਿੱਤ, ਰੋਜ਼ਾਨਾ ਲੇਖਾ ਹੋ ਰਿਹਾ ਏ, ਰੋਜ਼ਾਨਾ ਤੇਰਾ ਲੇਖਾ ਹੋ ਰਿਹਾ ਏ ਜਿੰਨੇ ਕਰਮ ਤੂੰ ਭੈੜੇ ਕਰਦਾ ਏ। ਕਹਿੰਦੇ ਜਿੱਥੈ, ਫਿਰ ਜਿੱਦਾਂ ਜਿਵੇਂ ਇਸ ਤਰ੍ਹਾਂ ਲੇਖਾ ਮੰਗਿਆ ਜਾਏਗਾ ਰੋਜ਼ਾਨਾ, ਕਹਿੰਦੇ ਤਿੱਥੈ ਹੋਏ ਸੱਚਾ ਨਿਸ਼ਾਨ। ਜੇ ਤੂੰ ਸੋਹਣੇ ਕਰਮ ਲਿਖੇ ਹੋਣਗੇ ਉੱਥੇ ਸੱਚਾ ਨਿਸ਼ਾਨ ਭਾਵ ਸੱਚ ਆ ਕੇ ਨਾਲ ਖੜ ਜਾਊਗਾ, ਹੋਰ ਕਿਸੇ ਨੇ ਨਹੀਂ ਖੜਨਾ। ਤਾਂ ਕਹਿੰਦੇ ਤਾਂ ਕਰਕੇ ਸੱਚਾ ਨਾਮ ਆਪਣੇ ਜੀਵਨ ਦੇ ਵਿੱਚ ਇਦਾਂ ਲੇਖਾ ਲਿਖ। ਤਾਂ ਕਹਿੰਦੇ ਜਿੱਥੈ ਮਿਲੈ ਵਡਿਆਈਆਂ ਸਦ ਖੁਸ਼ੀਆਂ ਸਦ ਚਾਓ। ਕਹਿੰਦੇ ਜਿਹੜਾ ਨਾਮ ਲਿਖਣ ਦੇ ਨਾਲ, ਇਹ ਵਡਿਆਈ ਲਿਖਣ ਦੇ ਨਾਲ ਫਿਰ ਵਡਿਆਈਆਂ ਮਿਲਦੀਆਂ ਨੇ, ਸੋਭਾ ਮਿਲਦੀ ਹੈ। ਕਹਿੰਦੇ ਸਦ ਖੁਸ਼ੀਆਂ ਸਦ ਚਾਓ, ਤੇ ਉੱਥੇ ਸਦਾ ਹੀ ਖੇੜੇ ਤੇ ਆਤਮਿਕ ਹੁਲਾਰੇ ਆਉਂਦੇ ਰਹਿੰਦੇ ਨੇ। ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਕਹਿੰਦੇ ਉਹ ਸਦਾ ਸੁਰਖਰੂ ਹੁੰਦੇ ਨੇ, ਉਹਨਾਂ ਨੂੰ ਕਿਸੇ ਅੱਗੇ ਨਿਵਣਾ ਝੁਕਣਾ ਨਹੀਂ ਪੈਂਦਾ, ਜਿਹੜੇ ਗੁਰੂ ਦੀ ਬਾਣੀ ਦੇ ਅਨੁਸਾਰ ਇਦਾਂ ਆਪਣੇ ਲੇਖ ਬਣਾ ਲੈਂਦੇ ਨੇ। ਤਾਂ ਕਰਮ ਮਿਲੈ ਤਾਂ ਪਾਈਐ ਨਾਹੀ ਗੱਲੀ ਵਾਓ ਦਵਾਓ। ਕਹਿੰਦੇ ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਦੋਂ ਮਿਹਰ ਕਰਦਾ ਏ ਨਾ, ਤਾਂ ਉਦੋਂ ਹੀ ਇਹ ਬੰਦਾ ਲੇਖ ਸੋਹਣੇ ਲਿਖ ਪਾਉਂਦਾ ਏ, ਨਹੀਂ ਤੇ ਗੱਲਾਂ ਬਾਤਾਂ ਦੇ ਵਿੱਚ ਤਾਂ ਸਾਰੇ ਚੰਗੇ ਬਣ ਜਾਂਦੇ ਨੇ। ਜਿਵੇਂ ਗੁਰਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਕਿ ਗੱਲਾਂ ਦੇ ਨਾਲ ਸਾਰੇ ਚੰਗੇ ਬਣਦੇ ਨੇ ਪਰ ਕਰਮ ਮਾੜੇ, ਕਰਮ ਭੈੜੇ। ਗੱਲਾਂ ਦੇ ਨਾਲ ਸਾਰੇ ਚਿੱਟੇ ਕੱਪੜੇ ਪਾ ਕੇ ਸੋਹਣੇ ਦਿਸਦੇ ਨੇ, ਪਰ ਜਿਹੜੇ ਕਰਮਾਂ ਦੇ ਵਿੱਚ ਉਹ ਸਾਰਾ ਕੁਝ ਨਜ਼ਰ ਨਹੀਂ ਆਉਂਦਾ। ਤਾਂ ਇੱਕ ਆਵੇ ਇੱਕ ਜਾਹੇ ਉੱਠ ਰੱਖੀਐ ਨਾਮ ਸਲਾਰ। ਕਹਿੰਦੇ ਬੇਅੰਤ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਕਰਕੇ ਨਾਮ ਨੂੰ ਹਿਰਦੇ ਵਿੱਚ ਰੱਖੀਦਾ ਏ। ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ। ਕਹਿੰਦੇ ਕਈ ਮੰਗਤੇ ਹੀ ਜੰਮੇ ਤੇ ਕਈਆਂ ਦੇ ਵੱਡੇ ਵੱਡੇ ਦਰਬਾਰ ਲੱਗਦੇ ਨੇ। ਹੁਣ ਇਹ ਵੀ ਗੁਰੂ ਪਾਤਸ਼ਾਹ ਦੀ ਖੇਡ ਹੈ, ਸਾਰਾ ਕੁਝ ਵਾਪਰਦਾ ਏ, ਹੁੰਦਾ ਏ। ਤਾਂ ਕਹਿੰਦੇ ਅੱਗੇ ਗਿਆਂ ਜਾਣੀਏ ਬਿਨ ਨਾਵੇਂ ਵੇਕਾਰ। ਜਦੋਂ ਅਕਾਲ ਪੁਰਖ ਪਰਮਾਤਮਾ ਨਾਲ ਮੇਲ ਹੁੰਦਾ ਏ, ਜਦੋਂ ਬੰਦਾ ਧਿਆਉਂਦਾ ਏ, ਜਦੋਂ ਸਮਝ ਆ ਜਾਂਦੀ ਏ, ਤਾਂ ਕਹਿੰਦੇ ਬਿਨਾਂ ਨਾਮ ਤੋਂ ਸਾਰੇ ਬੇਕਾਰ ਨੇ, ਭਾਵੇਂ ਉਹ ਰਾਜਾ ਏ, ਭਾਵੇਂ ਭਿਖਾਰੀ ਏ, ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ। ਇਹ ਗੱਲ ਸਮਝ ਆ ਜਾਂਦੀ ਹੈ ਕਿ ਰੱਬ ਦੇ ਨਾਮ ਤੋਂ ਬਿਨਾਂ ਜੀਵਨ ਵਿਅਰਥ ਹੈ। ਤਾਂ ਭੈ ਤੇਰੇ ਡਰ ਅਗਲਾ ਖਪ ਖਪ ਸਿੱਜੈ ਦੇਹ। ਕਹਿੰਦੇ ਤੈਥੋਂ ਦੂਰ ਰਿਹਾਂ ਸੰਸਾਰ ਦਾ ਤੌਖਲਾ ਬਹੁਤ ਵਿਆਪਦਾ ਏ ਤੇ ਖਿਝ ਖਿਝ ਕੇ ਕਹਿੰਦੇ ਸਰੀਰ ਵੀ ਢਹਿੰਦਾ ਜਾਂਦਾ ਏ।
ਤੇ ਕਹਿੰਦੇ ਜਦੋਂ ਰੱਬ ਦੇ ਨਾਮ ਤੋਂ ਬੰਦਾ ਦੂਰ ਰਹੇਗਾ ਨਾ, ਉਹ ਪਰੇਸ਼ਾਨ ਰਹਿੰਦਾ ਏ, ਦੁਖੀ ਰਹਿੰਦਾ ਏ, ਸਹਿਮ ਦੇ ਵਿੱਚ ਰਹਿੰਦਾ ਏ, ਹਰ ਸਮੇਂ ਖਿਝਿਆ ਖਿਝਿਆ ਰਹਿੰਦਾ ਏ, ਤੇ ਇਦਾਂ ਹੀ ਸਰੀਰ ਉਹਦਾ ਬਰਬਾਦ ਹੋ ਜਾਂਦਾ ਏ ਫਿਰ, ਕਿਉਂਕਿ ਜਦੋਂ ਸੁਰਤ 'ਚ ਟਿਕਾ ਨਹੀਂ, ਉਹ ਸਾਰਾ ਪ੍ਰਭਾਵ ਬਾਡੀ ਤੇ ਪੈਂਦਾ ਏ। ਸੁਰਤ ਇੱਥੋਂ ਮਾੜੀ ਹੋ ਗਈ ਏ, ਸਾਰਾ ਪ੍ਰਭਾਵ ਬਾਡੀ ਤੇ ਪੈ ਰਿਹਾ। ਤਾਂ ਕਹਿੰਦੇ ਇੱਦਾਂ ਖਿੱਝ ਖਿੱਝ ਕੇ ਤੋਖਲਿਆਂ ਦੇ ਵਿੱਚ ਸਰੀਰ ਵੀ ਢਲਦਾ ਜਾਂਦਾ ਏ। ਕਹਿੰਦੇ ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿੱਠੇ ਖੇਹ, ਜਿਨ੍ਹਾਂ ਦੇ ਨਾਮ ਸੁਲਤਾਨ ਖਾਨ ਬੜੇ ਚੱਲਦੇ ਨਾਮ ਸੀ, ਕਹਿੰਦੇ ਉਹ ਵੀ ਮਿੱਟੀ ਦਾ ਢੇਰ ਹੀ ਹੋਏ ਨੇ ਅੰਤ ਨੂੰ, ਉਹ ਵੀ ਮਿੱਟੀ ਹੀ ਬਣੇ ਨੇ। ਤਾਂ ਕਰਕੇ ਤੂੰ ਵੀ ਮਨੁੱਖ, ਨਾਨਕ ਉੱਠੀ ਚੱਲਿਆਂ ਸਭ ਕੂੜੇ ਤੁੱਟੇ ਨੇ। ਕਹਿੰਦੇ ਇਹ ਗੱਲ ਯਾਦ ਰੱਖ ਕਿ ਸੰਸਾਰ ਤੋਂ ਜਦੋਂ ਤੁਰਨਾ ਏ, ਸਾਰੇ ਨੇਹ ਸਾਰੇ ਮੋਹ ਤੇਰੇ ਇੱਥੇ ਹੀ ਰਹਿ ਜਾਣੇ ਨੇ। ਤਾਂ ਕਰਕੇ ਸਭ ਕੁਝ ਆਪਣੇ ਜੀਵਨ ਦੇ ਵਿੱਚੋਂ ਸਾੜ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ, ਸੋਹਣੇ ਭਾਗ ਸੋਹਣੇ ਲੇਖ ਆਪਣੇ ਬਣਾ, ਤਾਂ ਤੇਰਾ ਜੀਵਨ ਇੱਥੇ ਆਉਣਾ, ਤੇਰਾ ਰਹਿਣਾ ਸਫਲ ਹੈ। ਤੇ ਇਹ ਸੀ ਅੱਜ ਦੇ ਸ਼ਬਦ ਦੇ ਅਰਥ, ਜਿਹਦੇ ਅਨੁਸਾਰ ਅਸੀਂ ਸੋਹਣੇ ਲੇਖ ਆਪਦੇ ਭਾਗ ਬਣਾ ਸਕਦੇ ਹਾਂ, ਆਪਣੇ ਆਪ ਨੂੰ ਚੇਂਜ ਕਰ ਸਕਦੇ ਹਾਂ। ਗੁਰਬਾਣੀ ਦੇ ਅਨੁਸਾਰ ਅਸੀਂ ਲੇਖ ਵੀ ਆਪਣੇ ਸੋਹਣੇ ਘੜ ਸਕਦੇ ਹਾਂ। ਜੇ ਸ਼ਬਦ ਦੀ ਵਿਆਖਿਆ ਆਪ ਜੀ ਨੂੰ ਚੰਗੀ ਲੱਗੀ, ਚੈਨਲ ਤੇ ਜੁੜੇ ਹੋਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਉਣ ਵਾਲੇ ਹੋਰ ਵੀ, ਜੇ ਤੁਸੀਂ ਖੁਦ ਵੀ ਕੋਈ ਸ਼ਬਦ ਸਮਝਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਕੋਈ ਸ਼ਬਦ ਤੁਸੀਂ ਦੱਸ ਦਿਓ ਕਿਹੜਾ ਸ਼ਬਦ ਆਪਾਂ ਸਮਝਣਾ, ਤਾਂ ਉਹ ਸ਼ਬਦ ਦੀ ਵਿਆਖਿਆ ਆਪਾਂ ਇੱਦਾਂ ਗੁਰਬਾਣੀ ਦੇ ਅਨੁਸਾਰ ਸਿਧਾਂਤ ਨੂੰ ਸਮਝਦੇ ਹੋਏ YouTube ਤੇ ਹੌਲੀ-ਹੌਲੀ ਸਮਝ ਸਕਦੇ ਹਾਂ। ਜੇ ਪਰਸਨਲ ਤੌਰ ਤੇ ਤੁਸੀਂ ਕੋਈ ਆਨਲਾਈਨ ਕਲਾਸਿਸ ਲੈਣਾ ਚਾਹੁੰਦੇ ਹੋ, ਗੁਰਬਾਣੀ ਸੰਥਿਆ ਲੈਣਾ ਚਾਹੁੰਦੇ ਹੋ, ਵਿਆਖਿਆ ਸਿੱਖਣਾ ਚਾਹੁੰਦੇ ਹੋ, ਕਿਸੇ ਇੱਕ ਬਾਣੀ ਦੀ ਵਿਆਖਿਆ ਸਿੱਖਣਾ ਚਾਹੁੰਦੇ ਹੋ, ਤਾਂ ਉਹਦੇ ਲਈ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਤਾਂ ਕਿ ਅਸੀਂ ਸਾਰੇ ਹੌਲੀ-ਹੌਲੀ ਇਸ ਉਪਰਾਲੇ ਨਾਲ ਗੁਰਬਾਣੀ ਨਾਲ ਜੁੜ ਸਕੀਏ, ਗੁਰਬਾਣੀ ਨਾਲ ਜੁੜੇ ਰਹੀਏ ਤੇ ਗੁਰੂ ਪਾਤਸ਼ਾਹ ਦੇ ਸਿਧਾਂਤ ਦੇ ਅਨੁਸਾਰ ਜੀਵਨ ਨੂੰ ਸੋਹਣਾ ਬਣਾ ਸਕੀਏ। ਆਖਿਰ ਤੇ ਆਪ ਸਭ ਜੀ ਦਾ ਬਹੁਤ ਧੰਨਵਾਦ। ਗੁਰਬਾਣੀ ਨੂੰ ਵਿਚਾਰਦਿਆਂ ਭੁੱਲ ਹੋ ਜਾਣੀ ਸੁਭਾਵਿਕ ਹੈ, ਆਪਣਾ ਭਰਾ ਵੀਰ ਜਾਣ ਕੇ ਮਾਫ ਕਰਨਾ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।